ਸਸੀ ਗਾਲ ਦੀ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਪਿਛਲੇ ਕਾਫੀ ਘੰਟਿਆਂ ਤੋਂ ਲਗਭਗ 72 ਘੰਟਿਆਂ ਤੋਂ ਜ਼ਿਆਦਾ ਹੋ ਗਏ ਨੇ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਸੀ ਪਰ ਹੁਣ ਥੋੜਾ ਪਰਮਾਤਮਾ ਦੀ ਮਿਹਰ ਹੋਈ ਹੈ ਮੀਂਹ ਰੁਕਿਆ ਹੈ ਤੇ ਹੁਣ ਧੁੱਪ ਵੀ ਨਿਕਲੀ ਹੈ ਪਰ ਜਿਹੜਾ ਰੂਪਰ ਤੋਂ ਪਾਣੀ ਛੱਡਿਆ ਗਿਆ ਸੀਗਾ ਉਹ ਹੁਣ ਇਸ ਵੇਲੇ ਸਾਡੇ ਜਿਹੜਾ ਸ਼ਾਹਕੋਟ ਤੋਂ ਲਗਾਤਾਰ ਲੰਘ ਰਿਹਾ ਹੈ ਇਸ ਵੇਲੇ ਸ਼ਾਹਕੋਟ ਤੋਂ ਪੀਕਲੋਸ ਬੋਟਲ ਦੇ ਵਿੱਚ ਆਪਣਾ ਜਿਹੜਾ ਵਾਟਰ ਲੈਵਲ ਹੈ ਉਹ ਚੱਲਦਾ ਪਿਆ ਗਿੱਦੜਪਿੰਡੀ ਵਾਲੇ ਏਰੀਆ ਦੇ ਵਿੱਚ ਪਰ ਇਸ ਵੇਲੇ ਜਦੋਂ ਆਪਾਂ ਗੱਲ ਕਰ ਰਹੇ ਹਾਂ 3 ਸਤੰਬਰ ਨੂੰ ਲਗਭਗ 3 ਵਜਰੇ ਹੈਗੇ ਜਦੋਂ ਸਾਰਾ ਆਪਣੇ ਮੇਨ ਬੰਡ ਜਿਹੜੇ ਹੈਗੇ ਉਹ ਸੁਰੱਖਿਤ ਜਿਹੜੇ ਸਾਡੇ ਕੁਝ ਐਡਵਾਂਸ ਬੰਡ ਸੀਗੇ ਉਹਦੇ ਵਿੱਚ ਪਾਣੀ ਦਾ ਜਿਹੜਾ ਰਿਸਰਵ ਹੋਇਆ ਹੈਗਾ ਜਲਪਰਾ ਹੋਇਆ ਹੈਗਾ ਅਸੀਂ ਪੂਰੀ ਕੋਸ਼ਿਸ਼ ਕਰ ਰਿਹਾ ਸਾਡੇ ਜਿਹੜੇ ਉੱਥੇ ਤੋਈ ਤਾਨੀਆਂ ਸੀ ਆ ਲੁੱਕੀ ਰਹਿੰਦੇ ਸੀ ਉਹਨਾਂ ਨੂੰ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਵੇ ਤੇ ਕੁਝ ਨੂੰ ਵੀ ਬਾਹਰ ਕੱਢ ਕੇ ਉਹਨਾਂ ਦੀ ਦੇਖਰੇਖ ਕੀਤੀ ਜਾਵੇ ਜਿਹੜੇ ਸਾਡੇ 2-3 ਸਾਡੇ ਜਿਹੜੇ ਜ਼ਿਲ੍ਹੇ ਦੇ ਮੇਨ ਬੰਦ ਸੀਗੇ ਉਹ ਕੱਲ ਰਾਤ ਦੇ ਕਾਫੀ ਕ੍ਰਿਟੀਕਲ ਹੋਏ ਸੀਗੇ ਸਾਡੇ ਸਾਰਾ ਜਿਹੜੀ ਟੀਮਾਂ ਸੀ ਉੱਤੇ ਲੱਗੀਆਂ ਹੋਈਆਂ ਸੀ ਪਰ ਕੱਲ ਰਾਤ ਨੂੰ ਅਸੀਂ ਦੋ ਟੀਮਾਂ ਸਾਡੀ ਆਰਮੀ ਦੇ ਦੋ ਕਾਲਮ ਜਿਹੜੇ ਅਸੀਂ ਬੁਲਾਏ ਸੀ ਉਹਨਾਂ ਦੀ ਦੇਖਰੇਖ ਕਰਨ ਲਈ ਤੇ ਚਾਰ ਟੀਮਾਂ ਸੀ ਐਨਡੀਆਰ ਦੀ ਬੁਲਾ ਚੁੱਕਿਆ ਪਰ ਇਹ ਸਾਰੀ ਦੀ ਸਾਰੀ ਸਾਡੀ ਐਡਵਾਂਸ ਟੀਮਾਂ ਹੈਗੀਆਂ ਇਸ ਲਈ ਆਮ ਬੁਲਾਈ ਪਈਆਂ ਨੇ ਕਿ ਇਹਨਾਂ ਦਾ ਪਹਿਲਾਂ ਹੀ ਅਸੀਂ ਪ੍ਰਬੰਧ ਜਿਹੜਾ ਕਰ ਲੈਣ ਅਜੇ ਮੇਨ ਬੰਦਾਂ ਨੂੰ ਕਿਤੇ ਵੀ ਕਿਤੇ ਵੀ ਸਾਡਾ ਕੋਈ ਬ੍ਰੀਚ ਨਹੀਂ ਹੋਇਆ ਹੈਗਾ ਮੈਨੂੰ ਕਈ ਫੋਨ ਕਾਲ ਤੇ ਮੈਸੇਜ ਇਸ ਚੀਜ਼ ਦੇ ਆ ਰਹੇ ਆ ਕਿ ਜਿਹੜਾ ਦਰਿਆ ਦਾ ਪਾਣੀ ਹੈਗਾ ਉਹ ਕਿਤੇ ਸ਼ਹਿਰ ਵੱਲ ਨੂੰ ਤੈ ਜਾਊਗਾ। ਉਹ ਵੀ ਮੈਂ ਦੱਸਣਾ ਚਾਹੁੰਦਾ ਕਿ ਸ਼ਹਿਰ ਵੱਲ ਇਹ ਪਾਣੀ ਬਿਲਕੁਲ ਨਹੀਂ ਜਾਵੇਗਾ। ਸ਼ਾਇਦ ਜਿਹੜਾ ਜਲ ਭਰਾ ਹੋਇਆ ਬਰਸਾਤੀ ਪਾਣੀ ਇਕੱਠਾ ਹੋਇਆ ਹੈਗਾ ਉਹ ਵੀ ਜਿਵੇਂ ਬਰਸਾਤ ਨੂੰ ਮੁੱਕੂਗੀ ਤਾਂ ਉਹ ਪਾਣੀ ਜਿਹੜਾ ਕਾਫੀ ਅਗਰਿਕਲ ਵੀ ਚੁੱਟਿਆ ਮੈਨੂੰ ਕਾਰਪੋਰੇਸ਼ਨ ਨਗਰ ਨਿਗਮ ਤੋਂ ਲਗਾਤਾਰ ਰਿਪੋਰਟ ਆ ਰਹੀ ਹੈ। ਜਿਹੜਾ ਕੋਈ ਖੜਿਆ ਉਹ ਵੀ ਅਗਲੇ ਕੁਝ ਘੰਟਿਆਂ ਵਿੱਚ ਨਿਕਲ ਜਾਵੇਗਾ। ਬਈ ਸਾਡੀ ਜਿਹੜੀ ਨਦੀ ਹੈਗੀ ਉਹਦੇ ਵਿੱਚ ਕਾਫੀ ਬਰਸਾਤੀ ਪਾਣੀ ਪਿੱਛੋਂ ਕੰਡੀ ਏਰੀਆ 'ਚ ਕਾਫੀ ਪਾਣੀ ਜਿਹੜਾ ਉੱਥੇ ਆਇਆ ਸੀਗਾ ਉਹ ਵੀ ਹੌਲੀ-ਹੌਲੀ ਸਤਲੁਜ ਦਰਿਆ 'ਚ ਵਹਿ ਰਿਹਾ ਹੈਗਾ ਪਰ ਬੇਈ ਦੇ ਲਾਗੇ ਜਿਹੜੇ ਸਾਡੇ ਲੋਕੀ ਰਹਿੰਦੇ ਨੇ ਰੋਡ ਲਾਈਨ ਏਰੀਆ 'ਚ ਰਹਿੰਦੇ ਨੇ ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਸਾਡੀ ਜਿਹੜੀ ਟੀਮ ਹੈ ਤੁਹਾਡੇ ਏਰੀਆ 'ਚ ਉੱਥੇ ਹੀ ਮੌਜੂਦ ਨੇ ਉੱਥੇ ਹੀ ਖੜੀਆਂ ਨੇ ਬਾਰ-ਬਾਰ ਤੁਹਾਨੂੰ ਉੱਥੇ ਬੇਨਤੀ ਵੀ ਕਰੀਆਂ ਹੋਣੀਆਂ ਜਿੱਤੇ ਵੀ ਸਾਡੇ ਨੀਵੀਆਂ ਥਾਵਾਂ 'ਤੇ ਰਹਿ ਰਹੇ ਲੋਕੀ ਨੇ ਟਾਣੀਆਂ ਚ ਰਹਿ ਰਹੇ ਨੇ ਜਾਂ ਘਰ ਬਣਾ ਕੇ ਰਹਿ ਰਹੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜੇ ਸਾਡੀ ਟੀਮ ਵੱਲੋਂ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਦੇ ਨਾਲ-ਨਾਲ ਹੀ ਤੁਸੀਂ ਉੱਚੀਆਂ ਥਾਵਾਂ ਤੇ ਜੂੜ ਜਾਓ ਆਪਣੇ ਆਪ ਨੂੰ ਆਪਣੇ ਜਾਨ ਪਸ਼ੂਆਂ ਨੂੰ ਉਹਨਾਂ ਨੂੰ ਲੈ ਕੇ ਜਾਓ ਤੁਹਾਡੀ ਸੁਰੱਖਿਆ ਦੀ ਉੱਥੇ ਰਖ ਰਖਾਅ ਦੀ ਸਾਡੇ ਲਗਭਗ 60 ਤੋਂ ਜ਼ਿਆਦਾ ਰੀਲੀਫ ਸੈਂਟਰ ਅਸੀਂ ਹੁਣ ਓਪਨ ਕੀਤੇ ਹੋਏ ਨੇ ਉੱਥੇ ਤੁਹਾਡੀ ਚੰਗੀ ਤਰ੍ਹਾਂ ਦੇਖਰੇ ਕੀਤੀ ਜਾਵੇਗੀ ਇੱਕ ਮੈਂ ਅਪੀਲ ਕਰਨਾ ਚਾਹੁੰਦਾ ਸਾਰਿਆਂ ਨੂੰ ਕਿਉਂਕਿ ਜਿੱਥੇ ਇਸ ਮੁਸੀਬਤ ਦੀ ਘੜੀ 'ਚ ਕਾਫੀ ਸੰਸਥਾਵਾਂ ਕਾਫੀ ਲੋਕੀ ਸਾਡਾ ਬਹੁਤ ਸਾਥ ਦੇ ਰਹੇ ਨੇ ਇਸ ਦਿੱਤੇ ਜਿਹੜੇ ਲੋਕੀ ਫਸੇ ਹੋਏ ਨੇ ਉਹਨਾਂ ਲਈ ਰਾਹਤ ਸਮੱਗਰੀ ਸਾਨੂੰ ਬਹੁਤ ਆ ਰਹੀ ਹੈ पर कुछ व्यक्ति दने भी ने कुछ दुकानदार इस तरह दे ने जेड़ा कि कालाबाजारी ते जमाखोरी करदे पने जेडी जरूरी वस्तु है जिवन तिरपालਾਂ ਦੇ ਵਿੱਚ ਜਾਂ ਮੈਡੀਕਲ ਕਿੱਤਾ ਦੇ ਵਿੱਚ ਜਾਂ ਹੋਰ ਸਮਾਨ ਦੇ ਵਿੱਚ ਉਹਦੇ ਵੀ ਉਹਨਾਂ ਵਿਅਕਤੀਆਂ ਦੇ ਨਾਮ ਵੀ ਸਾਡੇ ਕੋਲ ਆਏ ਨੇ ਤੇ ਮੇਰੇ ਵੱਲੋਂ ਸਖਤ ਜਿਹੜੇ ਨਿਰਦੇਸ਼ ਦਿੱਤੇ ਗਏ ਨੇ ਕਿ ਉਹਨਾਂ ਵਿਅਕਤੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਰੇ ਨਾਲ ਐਸਐਸਪੀ ਸਾਹਿਬ ਮੌਜੂਦ ਨੇ ਸਿੱਧੀ ਸਾਦ ਨਾਲ ਮੇਰੀ ਲਗਾਤਾਰ ਗੱਲ ਪੂਰੀ ਹੈ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਚਿਤਾਵਨੀ ਹੈ ਜਾਂ ਮੇਰੀ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਕੰਮ ਨਾ ਕਰੀਏ ਆਪਾਂ ਸਾਰੇ ਲੁਕਣਾ ਜੁੜ ਕੇ ਉਹਨਾਂ ਦੀ ਸੇਵਾ ਭਾਵ ਨਾਲ ਉਹਨਾਂ ਨਾਲ ਜੁੜੀਏ ਜਿਹੜੇ ਮੁਸੀਬਤ 'ਚ ਨੇ ਉਹਨਾਂ ਨਾਲ ਆਪਾਂ ਖੜ ਕੇ ਸਹਿਯੋਗ ਦੇਈਏ ਜੇ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਸਾਡਾ ਇੱਕ ਹੈਲਪਲਾਈਨ ਨੰਬਰ ਸਿੱਧਾ ਹੋਇਆ ਹੈਗਾ ਉਸ ਤੋਂ ਤੁਸੀਂ ਵਟਸਐਪ ਮੈਸੇਜ ਪਾ ਸਕਦੇ ਹੋ ਉਹ ਨੰਬਰ ਹੈ 96463235 ਸਾਡੀ ਟੀਮਾਂ ਜਿਹੜੀ ਇਮੀਡੀਏਟਲੀ ਰਿਸਪੌਂਡ ਕਰਨਗੀਆਂ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਸੇ ਤਰ੍ਹਾਂ ਜੇ ਪਰਮਾਤਮਾ ਦੀ ਮਿਹਰ ਹੋਈ ਹੈ ਜਿਹੜਾ ਆਪਣਾ ਪਾਣੀ ਆਇਆ ਹੋਇਆ ਹੈ ਇਹ ਆਰਾਮ ਨਾਲ ਨਿਕਲ ਜਾਊਗਾ ਤੇ ਆਪਾਂ ਪੂਰੀ ਤਰ੍ਹਾਂ ਇਹਨੂੰ ਜਿਹੜਾ ਸਿਕਓਰ ਕਰ ਪਾਵਾਂਗੇ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਜੀ